ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਸਵਾਰਿਓ, ਇਤਿਹਾਸ ਦੇ ਵਿੱਚ ਬੀਬੀ ਸਾਹਿਬ ਕੌਰ, ਜਿਨ੍ਹਾਂ ਦਾ ਜਨਮ 1771 ਵਿੱਚ ਹੋਇਆ, 1800 ਸਨ ਤੱਕ ਸਿਰਫ 28-29 ਸਾਲ ਦੀ ਉਮਰ ਦੇ ਵਿੱਚ ਆਪ ਜੀ ਨੇ ਸਿੱਖ ਕੌਮ ਵਾਸਤੇ ਬੜੀਆਂ ਮੱਲਾਂ ਮਾਰੀਆਂ। ਉਹਨਾਂ ਦਾ ਵੇਰਵਾ ਆਓ ਆਪ ਜੀ ਦੇ ਨਾਲ ਸਾਂਝਾ ਕੀਤਾ ਜਾਵੇ। ਬੀਬੀ ਸਾਹਿਬ ਕੌਰ ਇੱਕ ਸਿੱਖ ਰਾਜਕੁਮਾਰੀ ਅਤੇ ਪਟਿਆਲਾ ਦੇ ਰਾਜਾ ਸਾਹਿਬ ਸਿੰਘ ਦੀ ਵੱਡੀ ਭੈਣ ਸੀ। ਉਹ ਇੱਕ ਸੂਰਬੀਰ ਤੇ ਦ੍ਰਿੜ ਇਰਾਦੇ ਵਾਲੀ ਸੂਝਵਾਨ ਇਸਤਰੀ ਅਤੇ ਉਹਨਾਂ ਪ੍ਰਮੁੱਖ ਵਿਅਕਤੀਆਂ ਦੀ ਆਗੂ ਸੀ, ਜਿਨ੍ਹਾਂ ਨੇ 1793 ਤੋਂ ਲੈ ਕੇ 1801 ਤੱਕ ਸਤਲੁਜ ਪਾਰ ਦੀਆਂ ਰਿਆਸਤਾਂ ਦੇ ਇਤਿਹਾਸ ਵਿੱਚ ਅਹਿਮ ਭੂਮਿਕਾ ਨਿਭਾਈ ਸੀ। 1771 ਵਿੱਚ ਪੈਦਾ ਹੋਈ ਸਾਹਿਬ ਕੌਰ ਛੋਟੀ ਉਮਰ ਵਿੱਚ ਹੀ ਫਤਿਹਗੜ੍ਹ ਨਿਵਾਸੀ ਕਨ੍ਹਈਆ ਮਿਸਲ ਦੇ ਜੈਮਲ ਸਿੰਘ ਨਾਲ ਵਿਆਹੀ ਗਈ ਸੀ। ਰਾਜਾ ਸਾਹਿਬ ਸਿੰਘ ਨੇ ਆਪਣੇ ਰਾਜ ਵਿੱਚ ਵਧ ਰਹੀ ਬੇਚੈਨੀ ਤੇ ਗੜਬੜ ਨੂੰ ਧਿਆਨ ਵਿੱਚ ਰੱਖਦੇ ਹੋਏ ਆਪਣੀ ਭੈਣ ਬੀਬੀ ਸਾਹਿਬ ਕੌਰ ਨੂੰ 1793 ਵਿੱਚ ਪਟਿਆਲਾ ਬੁਲਾ ਲਿਆ। ਉਹਨਾਂ ਨੂੰ ਆਪਣੀ ਰਿਆਸਤ ਦਾ ਪ੍ਰਧਾਨ ਮੰਤਰੀ ਬਣਾ ਦਿੱਤਾ। ਇਸ ਵੇਲੇ ਪਿਆਰਿਓ, ਸਾਰੀ ਉਮਰ 22-23 ਸਾਲ ਦੀ ਹੈ। 22-23 ਸਾਲ ਦੇ ਵਿੱਚ ਹੀ ਪਟਿਆਲੇ ਰਿਆਸਤ ਦਾ ਪ੍ਰਧਾਨ ਮੰਤਰੀ ਬਣ ਗਏ ਬੀਬੀ ਸਾਹਿਬ ਕੌਰ ਜੀ। 1796, 3 ਕੁ ਸਾਲ ਉੱਥੇ ਰਹਿਣ ਤੋਂ ਬਾਅਦ ਨਾਹਨ ਦੇ ਰਾਜਾ ਨੇ ਪਟਿਆਲਾ ਦੇ ਰਾਜਾ ਸਾਹਿਬ ਸਿੰਘ ਤੋਂ ਆਪਣੀ ਰਿਆਸਤ ਵਿੱਚ ਵਿਦਰੋਹ ਨੂੰ ਦਬਾਉਣ ਲਈ ਸਹਾਇਤਾ ਕਰਨ ਲਈ ਬੇਨਤੀ ਕੀਤੀ। ਸਾਹਿਬ ਕੌਰ ਇਸ ਬੇਨਤੀ ਨੂੰ ਮੰਨਦੇ ਹੋਏ ਆਪਣੇ ਭਰਾ ਦੇ ਕਹੇ ਤੇ ਜਾ ਕੇ ਤਕੜੀ ਫੌਜ ਲੈ ਕੇ ਪਹਾੜਾਂ ਵੱਲ ਨੂੰ ਚੱਲ ਪਏ। ਛੇਤੀ ਹੀ ਵਿਦਰੋਹੀ ਰਾਜੇ ਸਾਹਮਣੇ ਝੁਕ ਗਏ। ਇਸ ਤਰ੍ਹਾਂ ਰਾਜੇ ਨੂੰ ਮੁੜ ਗੱਦੀ ਤੇ ਬਿਠਾਇਆ ਤੇ ਬੀਬੀ ਸਾਹਿਬ ਕੌਰ ਦੇ ਵਿਦਾ ਹੋਣ ਸਮੇਂ ਸ਼ੁਕਰਾਨੇ ਵਜੋਂ ਨਾਹਨ ਦੇ ਰਾਜੇ ਨੇ ਉਹਨਾਂ ਨੂੰ ਬਹੁਤ ਵਧੀਆ ਕੀਮਤੀ ਤੋਹਫੇ ਭੇਟ ਕੀਤੇ, ਬੜੇ ਪਿਆਰ ਸਤਿਕਾਰ ਦੇ ਨਾਲ ਰੱਖਿਆ। ਔਰ ਅਖੀਰ ਜਦੋਂ ਉੱਥੋਂ ਦੇ ਸਾਰੇ ਮਸਲੇ ਹੱਲ ਹੋ ਗਏ, ਉਹਨਾਂ ਕੋਲੋਂ ਵਿਦਾ ਲੈ ਕੇ ਵਾਪਸ ਆਏ। ਹੁਣ ਜਦੋਂ ਵਾਪਸ ਪਟਿਆਲੇ ਦੇ ਵਿੱਚ ਆਏ ਪਿਆਰਿਓ, ਦੋਵੇਂ ਭੈਣ ਭਰਾਵਾਂ ਵਿਚਕਾਰ ਮਤਭੇਦ ਤੇ ਅਵਿਸ਼ਵਾਸ ਦੀ ਭਾਵਨਾ ਪੈਦਾ ਹੋ ਗਈ, ਜਿਸ ਕਾਰਨ ਦੋਵਾਂ ਭੈਣ ਭਰਾਵਾਂ ਦੇ ਵਿੱਚ ਝਗੜਾ ਚੱਲਣ ਲੱਗਿਆ। ਇਸ ਝਗੜੇ ਦਾ ਹੱਲ ਕਰਨ ਲਈ ਬੀਬੀ ਸਾਹਿਬ ਕੌਰ ਨੇ ਪਟਿਆਲੇ ਸ਼ਹਿਰ ਨੂੰ ਛੱਡਣ ਦਾ ਇਰਾਦਾ ਕੀਤਾ ਔਰ ਆਪਣੇ ਭਰਾ ਨੂੰ ਕਹਿ ਕੇ ਕਿ ਹੁਣ ਤੂੰ ਆਪਣਾ ਰਾਜ ਭਾਗ ਸੰਭਾਲ। ਪਟਿਆਲਾ ਸ਼ਹਿਰ ਛੱਡ ਕੇ ਸੁਨਾਮ ਦੇ ਨੇੜੇ ਭੇਰੀਆਂ ਪਿੰਡ ਨਗਰ ਵਿੱਚ ਰਹਿਣ ਵਾਸਤੇ ਚਲੀ ਗਈ। ਇਹ ਪਿੰਡ ਇਸ ਦੀ ਜਗੀਰ ਵਿੱਚ ਸੀ। ਇੱਥੇ ਹੀ ਇਸ ਨੇ ਇੱਕ ਕਿਲ੍ਹਾ ਬਣਾਇਆ ਔਰ ਕਿਲ੍ਹੇ ਨੂੰ ਬੜੇ ਵਧੀਆ ਢੰਗ ਦੇ ਨਾਲ ਤਿਆਰ ਕਰਵਾ ਕੇ ਇਸ ਪਿੰਡ ਦਾ ਨਾਮ ਹੀ ਬਦਲ ਕੇ ਊਭੇਵਾਲ ਰੱਖ ਦਿੱਤਾ ਗਿਆ, ਭੇਰੀਆਂ ਤੋਂ ਬਦਲ ਕੇ। ਉਸ ਨੇ ਬ੍ਰਿਟਿਸ਼ ਫੌਜਾਂ, ਅੰਗਰੇਜ਼ ਫੌਜਾਂ ਦੇ ਵਿਰੁੱਧ ਵੀ ਲੜਾਈ ਵਿੱਚ ਫੌਜਾਂ ਦੀ ਅਗਵਾਈ ਕੀਤੀ। ਉਹ ਇੱਕ ਬਰਤਾਨਵੀ ਜਨਰਲ ਦੇ ਖਿਲਾਫ ਲੜਾਈਆਂ ਜਿੱਤਣ ਵਾਲੀ ਕੁਝ ਪੰਜਾਬੀ ਸਿੱਖ ਔਰਤਾਂ ਦੇ ਵਿੱਚੋਂ ਇੱਕ ਸੀ। ਜਾਰਜ ਥਾਮਸ ਇੱਕ ਆਇਰਿਸ਼ ਸੀ, ਜੋ ਹਿਸਾਰ ਅਤੇ ਹਾਂਸੀ ਦੇ ਵਰਤਮਾਨ ਰਾਜ ਹਰਿਆਣਾ ਹਕੂਮਤੀ ਰਾਜ ਉੱਤੇ ਸ਼ਾਸਨ ਕਰਦਾ ਸੀ। ਆਪਣੇ ਇਲਾਕੇ ਨੂੰ ਵਿਕਸਿਤ ਕਰਨ ਲਈ ਉਤਸੁਕ ਸੀ। ਆਪਣੇ ਉੱਤਰੀ ਸਰਹੱਦ 'ਤੇ ਸਿੱਖ ਇਲਾਕਿਆਂ ਵੱਲ ਆਪਣਾ ਧਿਆਨ ਕੇਂਦਰਿਤ ਕੀਤਾ। ਆਪਣੀ ਸ਼ਕਤੀ ਦੇ ਨਾਲ ਜੀਂਦ ਵੱਲ ਨੂੰ ਮਾਰਚ ਕੀਤਾ। ਸਾਹਿਬ ਕੌਰ ਨੇ ਜਾਰਜ ਥਾਮਸ ਦੀਆਂ ਫੌਜਾਂ ਨਾਲ ਲੜਾਈ ਕੀਤੀ ਅਤੇ ਜੀਂਦ ਤੋਂ ਵਾਪਸ ਆਉਣ ਲਈ ਮਜਬੂਰ ਕਰ ਦਿੱਤਾ। ਭਰ ਜਵਾਨੀ ਵਿੱਚ ਹੀ ਬੀਬੀ ਸਾਹਿਬ ਕੌਰ 1801 ਵਿੱਚ 29-30 ਸਾਲ ਦੀ ਉਮਰ ਭੋਗ ਕੇ ਇਸ ਦੁਨੀਆ ਤੋਂ ਪਿਆਨਾ ਕਰ ਗਏ ਔਰ ਇੱਕ ਮਿਸਾਲ ਕਾਇਮ ਕਰ ਗਏ ਦੁਨੀਆ ਦੇ ਵਿੱਚ ਕਿ ਸਿੱਖ ਬੀਬੀਆਂ ਕਿਸ ਤਰ੍ਹਾਂ ਆਪਣੇ ਜੌਹਰ ਵਿਖਾ ਕੇ ਤੇ ਸਿੱਖ ਕੌਮ ਦਾ ਸਿਰ ਉੱਚਾ ਕਰਦੀਆਂ ਨੇ। ਇਹ ਸੀ ਪਿਆਰਿਓ ਬੀਬੀ ਸਾਹਿਬ ਕੌਰ ਦਾ ਇਤਿਹਾਸ, ਜੋ ਆਪ ਜੀ ਨੇ ਸਾਂਝਾ ਕੀਤਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ, ਇਸੇ ਤਰ੍ਹਾਂ ਹੀ ਪਿਆਰ ਸਤਿਕਾਰ ਬਖਸ਼ਦੇ ਰਹੋ, ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਸਾਡਾ ਮਾਣ ਵਧਾਉਂਦੇ ਰਹੋ। ਸਤਿਗੁਰੂ ਸੱਚੇ ਪਾਤਸ਼ਾਹ ਜੀ ਆਪ ਜੀ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਗੇ। ਆਓ ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।